ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ। ਅੱਛਾ ਜੀ, ਇੱਕ ਨਾ ਮੇਲਾ ਲੱਗਣ ਜਾ ਰਿਹਾ ਸੀ ਜਿਹੜਾ ਅੰਮ੍ਰਿਤਸਰ ਟੈਂਪੂਆਂ ਦਾ ਮਾਸਟਰ।
ਹਾਂਜੀ।
ਤੇ ਸਾਡਾ ਇੱਕ ਬੰਦਾ ਸੀਗਾ, ਉਹਦੇ ਕੋਲੇ ਕਰੰਟ ਵਾਲਾ ਸੀਗਾ।
ਅੱਛਾ ਜੀ।
ਤੇ ਉਹਨੂੰ ਵੀ ਸੁਣ ਗਿਆ, ਸਿਆਣਾ ਬੰਦਾ, ਹੁਣ ਉਹਨੂੰ ਵਿਚਾਰੇ ਨੂੰ ਕੀ ਪਤਾ ਨਾ।
ਹਾਂ।
ਉਹ ਮੈਨੂੰ ਕਹਿੰਦਾ, ਯਾਰ ਤੂੰ ਵਾਹਵਾ ਤੁਰਿਆ ਫਿਰਿਆ, ਕਹਿੰਦੇ ਟੈਂਪੂਆਂ ਦਾ ਮੇਲਾ ਲੱਗ ਰਿਹਾ ਅੰਮ੍ਰਿਤਸਰ।
ਹਾਂ।
ਮੈਂ ਕਿਹਾ ਹਾਂ ਯਾਰ, ਸੁਣਿਆ ਤਾਂ ਮੈਂ ਵੀ ਆ। ਨਹੀਂ ਕਹਿੰਦਾ, ਆਹ ਬੈਟਰੀ ਵਾਲੇ ਵੀ ਆਉਣਗੇ ਉੱਥੇ, ਬਦਲ ਲਿਆਵਾਂਗੇ ਯਾਰ, ਕੋਈ ਚੱਜ ਦਾ ਲੈ ਲਾਂਗੇ।
ਹਾਂ। ਹੂੰ।
ਮੈਂ ਕਿਹਾ ਨਹੀਂ, ਉਹ ਤਾਂ ਵੱਡੇ ਆ ਟੈਂਪੂ, ਪੂਰੇ ਡਬਲ ਆ ਬਾਬਾ, ਵੱਡਾ ਹੀ ਲੈ ਲਈ।
ਹੂੰ। ਹਾਂ।
ਮੈਂ ਕਿਹਾ ਮੈਂ ਵੱਡੇ ਜੋਗੇ ਪੈਸੇ ਆ ਨਹੀਂ।
ਹਾਂ।
ਮੈਂ ਕਿਹਾ ਫ੍ਰੀ ਆ ਮੇਲੇ ਤੇ ਤਾਂ।
ਹਾਂ।
ਕਹਿੰਦਾ ਲੈ ਸਰਕਾਰ ਵੱਲੋਂ ਆ। ਮੈਂ ਕਿਹਾ ਹਾਂ।
ਹੂੰ।
ਦੱਸੀ, ਕਹਿੰਦਾ ਮੇਲਾ ਨਾ ਖੁੰਝ ਜੇ, ਚੱਲਾਂਗੇ।
ਹੂੰ। ਹਾਂ।
ਉਹ ਪਤੰਦਰ ਸੱਚੀ ਮੇਲਾ ਸਮਝੀ ਬੈਠਾ, ਜਿਵੇਂ ਟਰੈਕਟਰ ਟਰਾਲੀਆਂ ਦਾ ਲੱਗਦਾ ਵੀ ਉਵੇਂ ਲੱਗਦਾ।
ਹਾਂਜੀ। ਉਵੇਂ ਲੱਗਦਾ।
ਉਹ ਮੈਂ ਕਿਹਾ ਜਾ ਭਰਾਵਾ, ਮੈਂ ਕਿਹਾ ਫਿਰ ਦੱਸਿਆ ਉਹਨੂੰ, ਮੈਂ ਕਿਹਾ ਆਹ ਸਟੂਲੇ ਆ।
ਹਾਂ।
ਉਹ ਕਹਿੰਦਾ ਚੱਲ ਸਾਲਾ ਸਟੂਲਿਆਂ ਦਾ।
ਹਾਂ।
ਕਹਿੰਦਾ ਮੈਂ ਤਾਂ ਕਹਿੰਦਾ ਤਿੰਨ ਚਾਰ ਦਿਨ ਹੋ ਗਏ ਘਰਦਿਆਂ ਨਾਲ ਵੀ ਰਾਇ ਲਾਈ ਬੈਠਾ ਵੀ ਅੰਮ੍ਰਿਤਸਰ ਮੇਲਾ ਲੱਗਣਾ ਟੈਂਪੂਆਂ ਦਾ, ਆਪਾਂ ਹੀ ਬਦਲ ਲਿਆਈਏ।
ਹਾਂ।
ਕਹਿੰਦਾ ਹੁਣ ਮੋਗੇ ਵੀ ਤਾਂ ਮੰਡੀ ਲੱਗਦੀ ਆ ਟਰੈਕਟਰਾਂ ਦੀ, ਵੀ ਉੱਥੇ ਟੈਂਪੂਆਂ ਦੀ ਲੱਗਣੀ ਹੋਊ।
ਹਾਂਜੀ। ਹੂੰ।
ਮੈਂ ਕਿਹਾ ਨਹੀਂ ਨਹੀਂ, ਇਹ ਤਾਂ ਸਰਕਾਰਾਂ ਦਾ।
ਹੂੰ।
ਸੁਖਬੀਰ ਨੇ ਕੌਡੀ ਕਰਾਏ ਸੀ, ਮੇਲੇ ਲਾਏ ਸੀ ਹਨਾ, ਇਹਨਾਂ ਨੇ ਟੈਂਪੂਆਂ ਦਾ ਲਾਤਾ।
ਹਾਂਜੀ। ਟੈਂਪੂ ਵਾਲਾ।
ਕੁਛ ਨਾ ਕੁਛ ਤਾਂ ਦਿੱਤਾ ਹੈ ਪੰਜਾਬ ਨੂੰ, ਖੋਹਿਆ ਥੋੜੀ ਹੈ।
ਹਾਂ।
ਵੀ ਕਿੱਡੀਆਂ ਮਜਬੂਰੀਆਂ ਇਹਨਾਂ ਦੀਆਂ ਸਾਲਿਆਂ ਦੀਆਂ ਹੈਂ।
ਹੂੰ।
ਔਰਤ ਦੀ ਮਜਬੂਰੀ ਬਣ ਜਾਂਦੀ ਹੈ, ਪਤਾ ਨਹੀਂ ਕੀ ਤੋਂ ਕੀ ਕਰ ਜਾਂਦੀ ਹੈ ਔਰਤ ਮਜਬੂਰੀ ਖਾਤਰ ਨਾ।
ਹਾਂਜੀ। ਹਾਂਜੀ।
ਉਹ ਕਹਿੰਦਾ ਨਾ ਕਿਸੇ ਸ਼ਹਿਰ ਦਾ ਰਾਜਾ ਸੀ, ਉਹ ਘੋੜਿਆਂ ਤੇ ਲੰਘ ਰਿਹਾ ਹੈ,
ਹਾਂਜੀ। ਅੱਛਾ ਜੀ।
ਕਿਸੇ ਫਿਰਨੀ ਤੋਂ ਦੀ ਜਾ ਰਿਹਾ ਹੈ, ਤੇ ਉਧਰੋਂ ਕੁੜੀਆਂ ਦੇ ਸਿਰ ਤੇ ਮਟਕੇ ਆ।
ਹਾਂਜੀ। ਹਾਂ।
ਇੱਕ ਬਜ਼ੁਰਗ ਆ ਉਹਨਾਂ ਚ,
ਅੱਛਾ ਜੀ।
ਤੇ ਉਹਨਾਂ ਚ ਦੁੱਧ ਆ, ਦਹੀਂ ਹੈ, ਠੀਕ ਹੈ, ਅੱਡੋ ਅੱਡੀ ਆਪਣਾ ਸਮਾਨ ਆ ਉਹਨਾਂ ਦਾ।
ਹਾਂਜੀ। ਹਾਂ। ਹਾਂਜੀ।
ਜਦੋਂ ਘੋੜਿਆਂ ਦੀ ਤਗੜ ਧੂੰ ਤਗੜ ਧੂੰ ਸੁਣੀ ਉਹਨਾਂ ਨੇ ਖੜਕਾ, ਉਹ ਡਰ ਗਈਆਂ ਤੇ ਮਟਕੇ ਡਿੱਗ ਪਏ, ਟੁੱਟ ਗਏ, ਤੇ ਉਹ ਰੋਣ ਲੱਗ ਗਈਆਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਰਾਜਾ ਉਤਰਿਆ, ਸਾਰਿਆਂ ਦੇ ਸਿਰ ਤੇ ਹੱਥ ਰੱਖਿਆ, ਸਾਰਿਆਂ ਨੂੰ ਚਾਂਦੀ ਦੀਆਂ ਮੋਹਰਾਂ ਦੇਣ ਲੱਗ।
ਹਾਂ। ਹਾਂਜੀ। ਅੱਛਾ ਜੀ।
ਕਹਿੰਦਾ ਵੀ ਤੁਹਾਡਾ ਨੁਕਸਾਨ ਨਹੀਂ ਹੋਣ ਦਿੰਦਾ।
ਹਾਂ।
ਤੇ ਇੱਕ ਦੇਖਿਆ ਉਹਨੇ ਮਾਤਾ ਜਿਹੜੀ ਵੱਡੀ, ਉਹ ਹੱਸੀ ਜਾਂਦੀ ਹੈ ਗੁਜਰੀ।
ਹਾਂ।
ਉਹ ਕਹਿੰਦਾ ਯਾਰ ਗੁਜਰੀ ਲੱਗਦੀ ਆ, ਹੱਸੀ ਜਾਂਦੀ ਆ ਉਹ ਕੱਲ ਕੋਈ।
ਹਾਂ।
ਉਹਨੇ ਉਹਦੇ ਵੱਲ ਭਰੀ ਮੁੱਠੀ ਮੋਹਰਾਂ ਦੀ ਜਦੋਂ ਕਰੀ, ਉਹ ਕਹਿੰਦੀ ਨਹੀਂ, ਮੈਨੂੰ ਨਹੀਂ ਲੋੜ।
ਹਾਂ।
ਫਿਰ ਕੀ ਆ, ਕਹਿੰਦੀ ਇਹ ਚਾਰ ਕਿਲੋ ਦੁੱਧ ਡੁੱਲ ਗਿਆ, ਇਹ ਕਿੱਡਾ ਕੁ ਨੁਕਸਾਨ ਹੈ, ਇਹ ਜਰ ਲਾਂਗੇ।
ਹਾਂ। ਹਾਂਜੀ।
ਤੇ ਉਹ ਕਹਿੰਦਾ ਵੀ ਤੂੰ ਮੈਨੂੰ ਦੱਸ ਵੀ ਹੱਸਦੀ ਕਿਉਂ ਆ?
ਹਾਂ।
ਇਹ ਕਹਿੰਦੀ ਕੁਛ ਖਾਸ ਗੱਲਾਂ ਐ, ਆਮ ਬੰਦਿਆਂ ਦੇ ਸਾਹਮਣੇ ਆਉਣ ਵਾਲੀਆਂ ਨਹੀਂ।
ਹਾਂ।
ਉਹ ਕਹਿੰਦਾ ਮੈਂ ਆਮ ਨਹੀਂ, ਮੈਂ ਬਾਦਸ਼ਾਹ ਹਾਂ।
ਹਾਂ।
ਠੀਕ ਹੈ ਨਾ, ਇੱਥੋਂ ਦਾ ਬਾਦਸ਼ਾਹ ਮੈਂ ਆ।
ਹਾਂਜੀ।
ਮੈਂ ਆਮ ਨਹੀਂ ਹੈਗਾ, ਆਮ ਤੂੰ ਹੈ ਮੇਰੇ ਲਈ, ਪਰ ਤੂੰ ਦੱਸ ਹੱਸਦੀ ਕਿਉਂ ਆ? ਉਹ ਕਹਿੰਦੀ ਸੁਣਨਾ ਹੈ? ਸੁਣ ਆਮ ਬੰਦਿਆ ਸੁਣ। ਉਹ ਕਹਿੰਦੀ ਮੈਂ ਜਿਹੜੇ ਰਸ 'ਚ ਜਿਹੜੇ ਰਾਜੇ ਦੇ ਰਸ ਪਲੀ ਆ, ਉਹ ਰਾਜਾ ਐਡਾ ਦਰਿੰਦਾ ਸੀ, ਜਦੋਂ ਮਕਲਾਵੇ ਵਾਲੀ ਰਾਤ ਹੁੰਦੀ ਹਰੇਕ ਔਰਤ ਨੂੰ ਪਹਿਲਾਂ ਆਪ ਲੈ ਜਾਂਦਾ ਸੀ।
ਅੱਛਾ ਜੀ।
ਇੱਕ ਮੇਰੇ ਘਰ ਵਾਲਾ ਐਸਾ ਸੀ, ਉਹਨੇ ਜਦੋਂ ਅਸੀਂ ਵਿਆਹ ਕੀਤਾ, ਉਹ ਕਹਿੰਦਾ ਆਪਾਂ ਰਾਜੇ ਨੂੰ ਭਿਣਕ ਨਹੀਂ ਲੱਗਣ ਦੇਣੀ।
ਹੂੰ।
ਅਸੀਂ ਰਾਜੇ ਨੂੰ ਭਿਣਕ ਨਹੀਂ ਲੱਗਣ ਦਿੱਤੀ ਕਿਹੜੇ ਵੇਲੇ ਵਿਆਹ ਹੋਇਆ।
ਅੱਛਾ ਜੀ।
ਠੀਕ ਹੈ।
ਹਾਂ।
ਤੇ ਅਸੀਂ ਚੁੱਪਚਾਪ, ਸਾਡੇ ਬੇਟਾ ਵੀ ਹੋ ਗਿਆ।
ਹੂੰ।
ਜਦੋਂ ਬੇਟਾ ਹੋ ਗਿਆ ਤੇ ਮੇਰੇ ਘਰ ਵਾਲਾ ਘੁੰਮਣ ਨਿਕਲ ਗਿਆ
ਅੱਛਾ ਜੀ।
ਵੀ ਮੈਂ ਕੰਮ ਵੀ ਕਰੂੰਗਾ, ਕਿਤੇ ਦੂਰ ਜਾਣਾ, ਮੈਂ ਦਿਹਾੜੀ ਤੱਪਾ ਕਰੂੰਗਾ, ਕਮਾਈ ਕਰੂੰਗਾ, ਮਿਹਨਤ ਕਰਕੇ ਘਰ ਪਾਲਾਂਗੇ ਆਪਾਂ, ਤੇ ਤੂੰ ਜਵਾਕ ਨੂੰ ਪਾਲ। ਉਹ ਚਲਿਆ ਗਿਆ ਤੇ ਮਗਰੋਂ ਕਿਸੇ ਨੇ ਰਾਜੇ ਨੂੰ ਉਹਦੀ ਫੋਟੋ ਭੇਜਤੀ ਵੀ ਜਨਾਨੀ 'ਚ ਹੁਸਨ ਬਹੁਤ ਹੈ ਜੀ।
ਅੱਛਾ ਜੀ। ਹਾਂਜੀ।
ਤੇ ਜਨਾਨੀ ਇਕੱਲੀ ਰਹਿੰਦੀ ਆ, ਬੰਦਾ ਹੈ ਨਹੀਂ ਉਹਦਾ, ਇਹ ਹੈ ਉਹ ਹੈ। ਤੇ ਚਲੋ ਰਾਜੇ ਨੇ ਹੁਕਮ ਦਿੱਤਾ ਆਪਦੇ ਸਿਪਾਹੀਆਂ ਨੂੰ, ਕਹਿੰਦਾ ਬਾਈ ਚੁੱਕ ਕੇ ਲਿਆਓ।
ਅੱਛਾ ਜੀ।
ਵੀ ਇਹਨੂੰ ਲਿਆਓ ਮੇਰੇ ਕੋਲੇ, ਜਿਹੜੀ ਇੰਨੀ ਸੋਹਣੀ ਆ ਵੀ ਇਹ ਫਿਰ ਮੇਰੇ ਕੋਲੇ ਰਹੂਗੀ। ਭਾਈ ਉਹ ਲੈ ਗਏ ਚੁੱਕ ਕੇ।
ਅੱਛਾ ਜੀ।
ਜਵਾਕ ਨਾਲ ਗਏ।
ਹੂੰ।
ਉਹਨੇ ਰਖੇਲ ਬਣਾ ਲਈ ਆਪਦੀ ਭਾਈ।
ਲੈ।
ਜਵਾਕ ਰੋਲਦਾ ਖੋਲਦਾ ਪਲੀ ਗਿਆ ਭਾਈ ਆਪ।
ਹੂੰ।
ਠੀਕ ਹੈ। ਤੇ ਉਹ ਕਹਿੰਦੀ ਵੀ ਬਹੁਤ ਲੰਮੇ ਸਮੇਂ ਬਾਅਦ ਮੇਰੇ ਘਰ ਵਾਲਾ ਜਿਹੜਾ ਕਮਾਈ ਕਰਕੇ ਵਾਪਸ ਆਇਆ, ਤੇ ਜਦੋਂ ਉਹਨੇ ਦੇਖਿਆ ਵੀ ਮੇਰਾ ਤਾਂ ਘਰ ਉੱਜੜ ਗਿਆ, ਜਨਾਨੀ ਤਾਂ ਮੇਰੀ ਰਾਜਾ ਲੈ ਗਿਆ।
ਹੂੰ। ਹੂੰ। ਹੂੰ।
ਉਹਨੇ ਫਿਰ ਮੇਰੇ ਤੱਕ ਮੈਸੇਜ ਪਹੁੰਚਾਇਆ ਵੀ ਤੂੰ ਆਪਦੀ ਮਰਜ਼ੀ ਨਾਲ ਗਈ ਐ ਜਾਂ ਜੇ ਧੱਕੇ ਨਾਲ ਗਿਆ ਤਾਂ ਦੱਸ।
ਹੂੰ।
ਉਹ ਕਹਿੰਦੀ ਭਲਿਆ ਲੋਕਾ ਤੂੰ ਮੈਨੂੰ ਕੱਢ, ਤੈਨੂੰ ਮੇਰੇ ਤੇ ਯਕੀਨ ਨਹੀਂ ਵੀ ਮੇਰੇ ਨਾਲ ਧੱਕਾ ਹੋ ਰਿਹਾ ਹੈ। ਵੀ ਹਾਂ ਤੈਨੂੰ ਮੈਂ ਇੱਕ ਗੱਲ ਦੱਸ ਦਿੰਦਾ ਵੀ ਹਰ ਮੰਗਲਵਾਰ ਰਾਤ ਨੂੰ ਰਾਜਾ ਜੰਗਲ 'ਚ ਪਹਾੜੀ ਤੇ ਸੌਂਦਾ ਹੈ, ਮੈਂ ਨਾਲ ਹੁੰਨੀ ਆ।
ਅੱਛਾ ਜੀ। ਹੂੰ।
ਉਹਦੇ ਮੌਕਾ ਤੇਰਾ।
ਠੀਕ ਹੈ ਜੀ।
ਉਹ ਪਹਿਲੀ ਰਾਤ ਹੀ ਬਹਿ ਗਿਆ ਜਾ ਕੇ, ਪਹਿਲੇ ਹੀ ਇੱਕ ਦਿਨ ਤਿੱਖੀ ਕਰ ਲਈ ਕਿਰਪਾਨ ਉਹਨੇ। ਤੇ ਹੁਣ ਜਦੋਂ ਆਏ ਉਹ ਪੈ ਗਏ, ਨੌਕਰ ਜਿਹੜੇ ਸੀਗੇ ਉਹਦੇ ਗਨਮੈਨ ਜੋ ਥੱਲੇ ਪੈ ਗਏ।
ਹੂੰ।
ਤੇ ਉਹ ਪਹਾੜੀ ਤੇ ਉਹ ਮਗਰ ਦੀ ਚੜ ਗਿਆ ਤੇਰਾ ਯਾਰ।
ਹੂੰ।
ਜਦੋਂ ਘੂਕ ਸੁੱਤਾ ਪਿਆ, ਮਾਰੀ ਕਿਰਪਾਨ, ਗਲ ਦਾ ਗਾਟਾ ਲਾਹ ਕੇ ਉਹ ਮਾਰਿਆ ਕਹਿੰਦੀ।
ਅੱਛਾ ਜੀ।
ਮੈਨੂੰ ਲੈ ਕੇ ਕਹਿੰਦੀ ਰਫੂ ਚੱਕਰ, ਅਸੀਂ ਜੰਗਲਾਂ 'ਚ ਘੁੰਮਣ ਘੇਰੀਆਂ 'ਚ ਫਸ ਗਏ। ਹੁਣ ਜੰਗਲ 'ਚ ਘੁੰਮਣ ਘੇਰੀਆਂ ਇੰਨੀਆਂ, ਰਾਹ ਦੇ ਵਿੱਚ ਸੱਪ ਬੈਠਾ ਫਨ ਫਕਾਰੀ ਐ ਫਕਾਰੇ ਮਾਰਦਾ।
ਹੂੰ।
ਉਹ ਕਹਿੰਦਾ ਤੂੰ ਆਏਂਗੀ ਹੋ ਕੇ ਅੱਗੇ ਲੰਘ ਜਾ, ਫਿਰ ਮੈਂ ਵੇਹਣਾ ਇਹਨੂੰ।
ਹੂੰ।
ਉਹ ਲੰਘ ਗਈ, ਪਰ ਉਹ ਕਹਿੰਦੀ ਮੇਰੇ ਵੇਹਦੇ ਵੇਹਦੇ ਉਹਨੇ ਇੰਨੇ ਡੰਗ ਮਾਰੇ ਮੇਰੇ ਘਰ ਵਾਲੇ ਦੇ, ਅੱਖਾਂ ਹੀ ਮੀਚ ਗਿਆ।
ਹੂੰ।
ਕਹਿੰਦੀ ਮੈਂ ਫੇਰ ਵਿਧਵਾ ਹੋ ਗਈ।
ਅੱਛਾ ਜੀ।
ਫੇਰ ਤੁਹਾਨੂੰ ਪਤਾ ਹੀ ਹੈ ਕਹਿੰਦੀ ਵੀ ਸੀਨ ਜ਼ਿਆਦਾ ਖਤਰਨਾਕ ਹੋ ਗਿਆ। ਇੱਕ ਮੈਂ ਸੀ ਕੱਲੀ, ਇੱਕ ਉੱਤੋਂ ਹੁਸਨ ਸੀ, ਇੱਕ ਹੈ ਜੰਗਲ ਸੀ। ਤੇ ਫਿਰ ਮੈਂ ਡਾਕੂਆਂ ਦੇ ਧੱਕੇ ਚੜ ਗਈ। ਠੀਕ ਹੈ, ਡਾਕੂਆਂ ਨੇ ਘੇਰ ਲਈ। ਉਹ ਕੋਈ ਕਹਿੰਦਾ ਮੈਂ ਰੱਖੂੰਗਾ, ਕੋਈ ਕਹਿੰਦਾ ਮੈਂ ਰੱਖੂੰਗਾ। ਰੌਲਾ ਪੈ ਗਿਆ ਉੱਥੇ। ਕੋਈ ਕਹਿੰਦਾ ਇਹ ਮੇਰੀ ਰਾਣੀ ਬਣੂ, ਕੋਈ ਕਹਿੰਦਾ ਮੇਰੇ ਘਰ ਵਾਲੀ ਬਣੂ। ਉਹਨਾਂ ਦੀ ਆਵਾਜ਼ ਸੁਣ ਕੇ, ਰੌਲਾ ਸੁਣ ਕੇ ਸਰਦਾਰ ਆ ਗਿਆ ਉਹਨਾਂ ਦਾ। ਉਹ ਕਹਿੰਦਾ ਇਹਨੂੰ ਪਰੀ ਨੂੰ ਕੋਈ ਹੱਥ ਨਹੀਂ ਲਾਊਗਾ, ਆਪਾਂ ਡਾਕੂਆਂ ਵਾਲੇ ਕੰਮ ਕਰੋ, ਆਪਾਂ ਇਹਦਾ ਸੌਦਾ ਕਰੋ, ਪੈਸੇ ਵੱਟੋ। ਉਹ ਉਹਨੂੰ ਰੰਡੀ ਪਾੜੇ ਕਹਿੰਦੀ ਮੈਨੂੰ ਵੇਚ ਆਈ, ਮੈਂ ਬੇਸਵਾ ਬਣ ਗਈ। ਉੱਥੇ ਕਹਿੰਦੀ ਮਰਦਾਂ ਨੇ, ਹਾਫਸ ਦੇ ਸ਼ਿਕਾਰੀਆਂ ਨੇ ਨੋਚ ਨੋਚ ਖਾਧਾ ਮੈਨੂੰ।
ਹੂੰ।
ਠੀਕ ਹੈ, ਇੱਕ ਦਿਨ ਐਸਾ ਕਲਯੁਗ ਆਇਆ ਕਿ ਜਿਹੜਾ ਹਾਫਸ ਭਜਾਉਣ ਆਇਆ ਆਪਦੀ, ਉਹ ਮੇਰਾ ਹੀ ਪੁੱਤਰ ਸੀ। ਕਹਿੰਦੀ ਹੁਣ ਮੈਂ ਕਿਵੇਂ ਦੱਸਾਂ ਉਹਨੂੰ ਵੀ ਮੈਂ ਤੇਰੀ ਮਾਂ?
ਅੱਛਾ। ਹੂੰ।
ਪਰ ਕਹਿੰਦੀ ਮੈਂ ਨੈਣ ਨਕਸ਼ ਤੋਂ ਜ਼ੋਰ ਤੋਂ ਪਛਾਣ ਗਈ ਵੀ ਮੇਰਾ ਪੁੱਤ ਹੈ, ਮੇਰੇ ਨਾਲ ਹੀ ਖੇਹ ਖਾ ਗਿਆ ਮੇਰਾ ਪੁੱਤ। ਕਹਿੰਦੀ ਫਿਰ ਮੈਂ ਜਮੇ ਹੀ ਗਈ। ਕਹਿੰਦੀ ਮੈਂ ਕਿਹਾ ਹੁਣ ਨਹੀਂ। ਫਿਰ ਮੈਂ ਫੈਸਲਾ ਕੀਤਾ ਵੀ ਇਹਦੇ ਨਾਲ ਤਾਂ ਹੁਣ ਮਨਾ ਮਰੀ ਚੰਗੀ ਤੂੰ, ਵੀ ਕਿਉਂ ਨਾ ਤੂੰ ਆਪਦੇ ਆਪ ਨੂੰ ਖਤਮ ਕਰ।
ਹੂੰ।
ਕਹਿੰਦੀ ਫਿਰ ਮੈਂ ਰਾਤ ਨੂੰ ਭੱਜੀ ਉੱਥੋਂ ਅੱਡੇ ਤੋਂ, ਸਮੁੰਦਰ ਦੇ ਕਿਨਾਰੇ ਆ ਗਈ, ਲੱਕੜਾਂ ਇਕੱਠੀਆਂ ਕਰਕੇ ਲੱਕੜਾਂ 'ਚ ਆਪਦੇ ਆਪ ਨੂੰ ਪਾ ਕੇ ਤੇ ਤੀਲੀ ਲਾਉਣ ਹੀ ਲੱਗੀ ਸੀ, ਤੂਫਾਨ ਆਇਆ, ਉਹਨੇ ਸਣੇ ਲੱਕੜਾਂ ਚੱਕ ਕੇ ਸਮੁੰਦਰ 'ਚ ਸੁੱਟ।
ਅੱਛਾ ਜੀ।
ਕਹਿੰਦੀ ਮੈਂ ਕਿਹਾ ਵੀ ਰੱਬ ਨੇ ਆਪ ਹੀ ਸੁਣ ਲਈ, ਵੀ ਜਦੋਂ ਇੰਨੀ ਫਰਿਆਦ ਕਰਦੇ ਆ ਵੀ ਹੁਣ ਡੁੱਬ ਜਾਂਗੇ। ਪਰ ਉਹ ਕਹਿੰਦੀ ਕੀ ਵੇਂਹਦਾ ਗਾਂਹ ਧੋਬੀ ਕੱਪੜੇ ਧੋਈ ਜਾਂਦੇ ਆ। ਉਹ ਵੇਂਹਦੇ ਆ ਯਾਰ ਵੀ ਉਹ ਲਾਸ਼ ਤਰੀ ਆਉਂਦੀ ਆ। ਉਹਨਾਂ ਨੇ ਮਾਰੀਆਂ ਛਾਲਾਂ, ਅੱਧ ਮੋਈ ਕੱਢ ਲਿਆਏ, ਘੜੇ ਦੇ ਉੱਤੇ ਪਾ ਕੇ ਮੂਧੀ ਉਹਨਾਂ ਨੇ ਨੱਪ ਕੇ ਪਾਣੀ ਕੱਢਿਆ, ਠੀਕ ਕਰ ਲਈ। ਕਹਿੰਦੇ ਉਹ ਵਾਰਤਾਲਾਪ ਕਰ ਰਹੇ ਆ, ਯਾਰ ਸੋਹਣੀ ਕਿੰਨੀ ਆ ਯਾਰ, ਕੀ ਕਰਾਂਗੇ, ਕਾਹ ਤੋਂ ਛਾਲ ਮਾਰੀ ਹੋਈ, ਕਿਸੇ ਗੱਲੋਂ ਦੁਖੀ ਹੈ। ਕੋਈ ਕਹਿੰਦਾ ਕਿਸੇ ਰਾਜ ਮਹਿਲ ਚੋਂ ਭੱਜੀ ਲੱਗਦੀ ਹੈ।
ਹੂੰ।
ਚੱਲ ਇੱਕ ਉਹਨਾਂ ਚੋਂ ਸਿਆਣਾ ਸੀ, ਉਹ ਕਹਿੰਦਾ ਵੀ ਆਪਾਂ ਐਂ ਕਰੋ ਵੀ ਆਪਣਾ ਜਿਹੜਾ ਗੁੱਜਰ ਹੈ ਨਾ, ਵੀ ਉਹ ਇਕੱਲਾ ਰਹਿੰਦਾ ਵੀ ਆਪਾਂ ਕਿਉਂ ਨਾ ਆਪਾਂ ਇਹਨੂੰ ਉਹਦੇ ਵਿਆਹ ਦਈਏ, ਵੀ ਉਹਨੂੰ ਦੇ ਦਿੰਨੇ, ਉਹ ਰੱਖ ਲੂਗਾ ਤੇ ਆਪਾਂ ਸਾਰੇ ਜਾਣੇ ਉਹ ਤੋਂ ਦੁੱਧ ਫ੍ਰੀ ਲਵਾਂਗੇ ਪੂਰਾ ਸਾਲ।
ਅੱਛਾ ਜੀ।
ਤੇ ਉਹਨਾਂ ਨੇ ਉਵੇਂ ਕੀਤਾ। ਕਹਿੰਦੀ ਉਹ ਮੈਨੂੰ ਗੁੱਜਰ ਕੋਲੇ ਲੈ ਗਏ, ਉਹਨੂੰ ਕਹਿੰਦੇ ਹਾਂ ਬਈ ਆ ਜਨਾਨੀ ਆ ਤੂੰ ਰੱਖ ਤੇ ਸਾਨੂੰ ਦੁੱਧ ਦੇ ਦਿਆ ਕਰ।
ਹਾਂ।
ਉਹ ਕਹਿੰਦਾ ਮਨਜ਼ੂਰ ਆ।
ਅੱਛਾ ਜੀ। ਲੈ।
ਕਹਿੰਦੀ ਫੇਰ ਮੈਂ ਗੁਜਰੀ ਬਣ ਗਈ।
ਹੂੰ।
ਠੀਕ ਹੈ,
ਹੂੰ।
ਫੇਰ ਮੈਂ ਗੁਜਰੀ ਬਣ ਗਈ।
ਹੂੰ।
ਕਹਿੰਦੇ ਭਾਈ ਉਹ ਸਾਲ ਹੋ ਗਿਆ, ਹੁਣ ਉਹ ਵੀ ਮਰ ਗਿਆ, ਮੈਂ ਫੇਰ ਕੱਲੀ ਦੀ ਕੱਲੀ।
ਲੈ। ਹੂੰ।
ਹੁਣ ਤੂੰ ਦੱਸ ਦੇ, ਕਹਿੰਦੀ ਵੀ ਇਹ ਕੀਮਤ ਉਹਦੇ ਨਾਲੋਂ ਜ਼ਿਆਦੇ ਹੈ,
ਹਾਂ।
ਮੇਰਾ ਤਾਂ ਕਿੰਨਾ ਕੁਛ ਉੱਜੜ ਗਿਆ,
ਉੱਜੜ ਗਿਆ।
ਇਹ ਨੁਕਸਾਨ ਨੂੰ ਮੈਂ ਕੀ ਵੇਖਦੀ ਐ?
ਹੂੰ।
ਹੱਸਦੀ ਤਾਂ ਮੈਂ ਆ ਆਮ ਬੰਦਿਆ,
ਹਾਂ।
ਤੂੰ ਦੱਸ ਦੇ ਖਾਸ ਕੌਣ ਹੈ। ਕਹਿੰਦੀ
ਖਾਸ ਕੌਣ?
ਦੇਖ ਲੈ, ਇੱਕ ਔਰਤ ਨੂੰ ਇੰਨਾ ਕੁ ਬਦਲਾਅ ਕਰਨਾ ਪੈ ਜਾਂਦਾ।
ਹਾਂ।
ਜੇ ਗੁੱਜਰ ਦੇ ਜਾਵੜੀ ਤਾਂ ਗੁਜਰੀ ਬਣ ਗਈ
ਹੂੰ।
ਹੈਂ, ਜੱਟ ਦੇ ਜਾਵੜੀ ਤਾਂ ਜਾਟ ਨਹੀਂ ਹੈ।
ਹੂੰ। ਹੂੰ।
ਜਿਹੜੀ ਕੌਮ ਚ ਜਾਵੜੀ ਉਹੀ ਬਣ ਜਾਂਦੀ ਹੈ, ਉਹਦਾ ਆਪਦਾ ਕੁਝ ਨਹੀਂ ਹੁੰਦਾ
ਹੂੰ। ਆਪਦਾ ਕੁਛ ਨਹੀਂ ਹੁੰਦਾ, ਸਹੀ ਗੱਲ ਆ ਜੀ।
ਹੈਂ।
ਹੂੰ। ਬੰਦੇ ਦੇ ਨਾਂ ਤੋਂ ਕੁੱਲ ਜਾਣੀ ਜਾਂਦੀ, ਔਰਤ ਦੇ ਨਾਂ ਤੋਂ ਤਾਂ ਜਾਣੀ ਨਹੀਂ ਜਾਂਦੀ।
ਉਹ ਕਹਿੰਦਾ ਨਾ ਜਿਵੇਂ ਕੋਈ ਜਨਾਨੀ ਸੀਗੀ, ਉਹਨੇ ਵਿਆਹ ਕਰਾ ਲਿਆ ਪੰਡਤ ਨਾਲ।
ਹੂੰ।
ਪੰਡਤ ਕੋਲੇ ਵਾਹਵਾ ਹੱਥ ਹੁੱਥ ਦਿਖਾਉਣ ਆਉਂਦੇ ਸੀ ਲੋਕ।
ਹੂੰ।
ਪੰਡਤ ਦਾ ਕੰਮ ਖੜ ਗਿਆ,
ਅੱਛਾ ਜੀ।
ਪੰਡਤ ਭੁੱਖਾ ਲੱਗ ਗਿਆ ਮਰਨ। ਉਹਨੇ ਕਿਹਾ ਵੀ ਛੱਡੋ, ਇਹ ਤੋਂ ਕਰਾਉਣਾ ਹੁਣ, ਇਹਦਾ ਹੁਣ ਭੁੱਖਾ ਮਰਦਾ।
ਹੂੰ। ਹੂੰ।
ਹੁਣ ਜਵਾਕ ਸੀਗਾ ਪੇਟ 'ਚ,
ਹੂੰ।
ਠੀਕ ਹੈ, ਤੇ ਉਹ ਬਈ ਸਾਹਮਣੇ ਦਰਜੀ ਕੱਪੜੇ ਸਿਉਂਦਾ ਸੀ, ਬਾਹਰ ਨਾ ਆਇਆ ਕਰੇ, ਉਹਦੇ ਕੋਲੇ ਖੁੱਲੇ ਪੈਸੇ।
ਹੂੰ। ਅੱਛਾ ਜੀ। ਹੂੰ।
ਉਹਨੇ ਛੱਡਤਾ ਪੰਡਤ, ਦਰਜੀ ਦੇ ਜਾ ਕੇ,
ਅੱਛਾ ਜੀ।
ਦਰਜੀ ਦੇ ਘਰੇ ਜਾ ਕੇ ਬੇਟਾ ਹੋ ਗਿਆ।
ਹਾਂ।
ਠੀਕ ਹੈ, ਤੇ ਜਦੋਂ ਬੇਟਾ ਹੋ ਗਿਆ ਤੇ ਉਹਨੇ ਦਰਜੀ ਦਾ ਕੰਮ ਵੀ ਡਾਊਨ ਹੋ ਗਿਆ ਭਾਈ,
ਹੂੰ। ਲੈ।
ਹੋਣਾ ਹੀ ਸੀ, ਉਹ ਕੱਪੜੇ ਕੌਣ ਸਿਉਣ ਜਾਣਦਾ ਹੋਣਾ ਨਾ।
ਹਾਂ। ਹੂੰ।
ਉਹਨੇ ਹੌਲੀ ਹੌਲੀ ਦਰਜੀ ਵੀ ਛੱਡਤਾ,
ਹੂੰ।
ਦਰਜੀ ਛੱਡ ਕੇ ਉਹਨੇ ਇੱਕ ਹੋਰ ਕਰ ਲਿਆ,
ਹੂੰ।
ਉਹਦੇ ਜਾ ਵੜੀ।
ਅੱਛਾ ਜੀ।
ਤੇ ਭਾਈ ਉਹ ਸੀਗਾ ਮਤਲਬ ਕਿ ਹਰੀਜਨ।
ਅੱਛਾ, ਹਰੀਜਨ।
ਉਧਰੋਂ ਹੁਣ ਉਹਦਾ ਜਵਾਕ ਦਾ ਦਾਖਲਾ ਕਰਾਉਣ ਗਏ ਆ।
ਹਾਂ।
ਮਾਸਟਰ ਜਵਾਕ ਨੂੰ ਪੁੱਛਦਾ ਵੀ ਤੇਰੀ ਜਾਤ ਕੀ ਹੈ?
ਹਾਂ। ਹਾਂ।
ਉਹ ਕਹਿੰਦਾ ਯਾਰ ਕਿਵੇਂ ਦੱਸਾਂ ਤੈਨੂੰ, ਜੰਮਣ ਤੋਂ ਪਹਿਲਾਂ ਤਾਂ ਮੈਂ ਪੰਡਤ ਸੀ, ਜਦੋਂ ਜੰਮਿਆ ਫੇਰ ਸੀ ਮੈਂ ਦਰਜੀ,
ਪੰਡਤ ਸੀ, ਦਰਜੀ,
ਅੱਜ ਕੱਲ ਮੈਨੂੰ ਕਹਿੰਦਾ ਹਰੀਜਨ ਕਹਿੰਦੇ ਆ, ਇਦੂ ਗਾਂਹ ਹਜੇ ਬੇਬੇ ਦੀ ਮਰਜ਼ੀ ਕਹਿੰਦਾ,
ਹਾਂ, ਇਹ ਬੇਬੇ ਦੀ ਮਰਜ਼ੀ,
ਹਜੇ ਖਬਰ ਕਿੱਥੇ ਲੈ ਜਾਊ ਹੈਂ,
ਹਾਂ, ਸਹੀ ਗੱਲ ਹੈ ਜੀ।
ਇਹ ਬੇਬੇ ਦੀ ਮਰਜ਼ੀ ਆ, ਕੀ ਬਣਾਉਣਾ ਇਹਨੇ।
ਹਾਂਜੀ।
ਵੀ ਜਨਾਨੀ ਦਾ ਕੋਈ ਪਤਾ ਨਹੀਂ ਕਿੱਥੇ ਜਾਣਾ, ਕੀ ਕਰਨਾ ਕੀ ਨਹੀਂ ਕਰਨਾ।
ਸਹੀ ਗੱਲ ਹੈ।
ਕਈ ਬੰਦੇ ਕਿਸੇ ਦੀ ਧੀ ਭੈਣ ਭਾਜੇ ਜਾਂ ਕਿਸੇ ਦੀ ਧੀ ਭੈਣ ਗਲਤ ਕਦਮ ਚੱਕ ਲੈ ਜਾਂ ਕਿਸੇ ਦੀ ਜਨਾਨੀ ਖਰਾਬ ਹੋ ਜੇ, ਵੇਖ ਕੇ ਮਜ਼ਾਕ ਉਡਾਉਂਦੇ ਆ।
ਹਾਂਜੀ।
ਨਹੀਂ ਮਜ਼ਾਕ ਉਡਾਉਣਾ ਚਾਹੀਦਾ। ਜੇ ਤੁਸੀਂ ਉਹਦਾ ਭਲਾ ਨਹੀਂ ਨਾ ਕਰ ਸਕਦੇ, ਉਹਦਾ ਮਜ਼ਾਕ ਬਣਾ ਉਡਾਓ,
ਹਾਂਜੀ, ਸਹੀ ਗੱਲ ਹੈ।
ਕਿਉਂਕਿ ਉਹ ਅੱਗ ਤੁਹਾਡੇ ਘਰੇ ਵੀ ਲੱਗ ਸਕਦੀ ਹੈ।
ਹੂੰ।
ਇਹ ਬੈਕ ਬਹੁਤ ਛੇਤੀ ਆਉਂਦੀ ਹੈ ਚੀਜ਼।
ਹਾਂ।
ਇਹ ਸਿਆਣਿਆਂ ਦੀ ਕਹਾਵਤ ਹੈ
ਹਾਂ।
ਵੀ ਕਿਸੇ ਨੂੰ ਬੁਰਾ ਨਾ ਕਹੋ,
ਹਾਂ।
ਜੇ ਕਰਨਾ ਤਾਂ ਭਲਾ ਹੀ ਕਰ, ਬੁਰਾ ਨਾ ਕਰੀ, ਤਾਂ ਆਪਣੇ ਆਪ ਹੀ ਤੇਰਾ ਭਲਾ ਹੋ ਜਾਊਗਾ।
ਹੂੰ।
ਤੇ ਬਾਕੀ ਚਲੋ ਆਪਾਂ ਚੱਲੇ ਆ ਜੀ ਲੰਗਰ ਲਾਉਣ ਬਾਬੇ ਦੇ, ਤਿਆਰੀ ਆ ਆਪਣੀ।
ਹਾਂਜੀ। ਹਾਂਜੀ। ਹਾਂਜੀ।
ਤੇ ਸਾਰੇ ਭਰਾਵਾਂ ਲਈ ਅਰਦਾਸ ਕਰਾਂਗੇ।
ਹਾਂਜੀ।
ਸਾਰੇ ਭਰਾ ਵੀਡੀਓ ਨੂੰ ਸ਼ੇਅਰ ਕਰਿਓ ਤੇ ਉੱਥੇ ਜਾ ਕੇ ਤੁਹਾਨੂੰ ਛੋਟੀ ਜਿਹੀ ਵੀਡੀਓ ਪਾਉਂਗਾ ਮੰਦਿਰ ਦੀ, ਤੇ ਜਾਂ ਆਪਾਂ ਲਾਈਵ ਹੋ ਜਾਂਗੇ, ਸਾਰੇ ਭਰਾ ਲਾਈਵ 'ਚ ਦਰਸ਼ਨ ਕਰ ਲਿਓ।
ਹਾਂਜੀ। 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 ਹਾਂਜੀ।
ਠੀਕ ਹੈ ਜੀ, ਅੱਧਾ ਘੰਟਾ ਲਾਈਵ ਕਰ ਦੂੰਗਾ ਮੈਂ।
ਹਾਂਜੀ।
ਤੇ ਬਾਕੀ ਜੇ ਕੋਈ ਉੱਚਾ ਨੀਵਾਂ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।